ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਡੇ ਲਈ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਇਹ ਵੀਡੀਓ ਦੇ ਵਿੱਚ ਆਪਾਂ ਸੌਰਵ ਸ਼ਰਮਾ ਵਾਲੇ ਕੇਸ ਤੋਂ ਲੈ ਕੇ ਤੇ ਮੌਜੂਦਾ ਸਥਿਤੀ ਵਿੱਚ ਕਿੰਨੇ ਕੇਸ ਲੱਗ ਚੁੱਕੇ ਨੇ ਤੇ ਉਹਨਾਂ ਦੀ ਸਥਿਤੀ ਕੀ ਆ, ਸੁਪਰੀਮ ਕੋਰਟ ਦੇ ਵਿੱਚ ਇਹਨਾਂ ਕੇਸਾਂ ਦਾ ਕੀ ਬਣਿਆ ਜਾਂ ਕੀ ਬਣ ਰਿਹਾ, ਅੱਗੇ ਕੀ ਬਣ ਸਕਦਾ। ਇਸ ਤੋਂ ਇਲਾਵਾ ਜੋ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਵੱਲੋਂ ਰਿਵਿਊ ਪਟੀਸ਼ਨ ਪਾਈ ਗਈ ਆ, ਉਹਦੀ ਡੇਟ ਵਗੈਰਾ ਕੀ ਆ ਤੇ ਕਦੋਂ ਕੁ ਹੋ ਸਕਦਾ ਉਹਦਾ ਹੱਲ, ਇਹਨਾਂ ਸਾਰੀਆਂ ਗੱਲਾਂ ਬਾਰੇ ਅੱਜ ਤੁਹਾਨੂੰ ਆਪਾਂ ਇਹ ਵੀਡੀਓ 'ਚ ਦੱਸਾਂਗੇ ਤੇ ਤੁਸੀਂ ਇਹ ਵੀਡੀਓ ਨਾਲ ਅੰਤ ਤੱਕ ਬਣੇ ਰਹਿਣਾ। ਤੇ ਵੀਡੀਓ ਨੂੰ ਜੇ ਤੁਹਾਨੂੰ ਚੰਗੀ ਲੱਗੇ ਤਾਂ ਆਪਣੇ ਦੋਸਤਾਂ ਮਿੱਤਰਾਂ ਤੱਕ, ਪੰਜਾਬ ਪੇ ਸਕੇਲ ਵਾਲਿਆਂ ਤੱਕ ਜ਼ਰੂਰ ਸ਼ੇਅਰ ਕਰਨਾ। ਆਪ ਜੀ ਦਾ ਸਮਾਂ ਬਰਬਾਦ ਨਾ ਕਰਦੇ ਹੋਏ ਸਭ ਤੋਂ ਪਹਿਲਾਂ ਤੁਹਾਡੇ ਅੱਗੇ ਜੋ ਤਸਵੀਰ ਆ, ਇਹ ਸਭ ਤੋਂ ਪਹਿਲੇ ਕੇਸ ਦੀ ਆ, ਜੋ ਕਿ ਸੌਰਵ ਸ਼ਰਮਾ ਵੱਲੋਂ ਤੇ ਬਾਕੀ ਹੋਰ ਜੋ ਇਸ ਰਿਲੇਟਡ ਕੇਸ ਸੀਗੇ, ਉਹਨਾਂ ਵੱਲੋਂ ਪਾਇਆ ਗਿਆ ਸੀਗਾ। ਤੇ ਉਹਦੇ ਉੱਤੇ 13 ਤਰੀਕ 9ਵਾਂ ਮਹੀਨਾ 2024 ਨੂੰ ਜੋ ਜੱਜਮੈਂਟ ਆਈ ਸੀ, ਉਹ ਤੁਹਾਡੇ ਸਾਹਮਣੇ ਆ। ਆਪਾਂ ਤੁਹਾਨੂੰ ਇਹਦਾ ਬਸ ਫਸਟ ਪੇਜ ਤੇ ਲਾਸਟ ਪੇਜ ਦਿਖਾਵਾਂਗੇ, ਤਾਂ ਜੋ ਤੁਹਾਡਾ ਵੀ ਸਮਾਂ ਨਾ ਬਰਬਾਦ ਹੋਵੇ ਤੇ ਵੀਡੀਓ ਵੀ ਜ਼ਿਆਦਾ ਲੰਮੀ ਨਾ ਬਣੇ। ਤੁਸੀਂ ਇਹ ਹੁਣ ਪੜ੍ਹ ਲਓ ਪਹਿਲਾ ਪੇਜ। ਸਭ ਤੋਂ ਪਹਿਲਾਂ ਇਹਦੇ ਵਿੱਚ ਹਨਾ ਕੇਸ ਦਾ ਬੇਸ ਪਾਇਆ ਗਿਆ, ਕਿਹੜੇ ਕਿਹੜੇ ਕੇਸ ਨੇ: ਸੌਰਵ ਸ਼ਰਮਾ state of Punjab, Gurpreet Singh state of Punjab, Harish Kumar state of Punjab, ਹਨਾ। ਇਹ ਸਾਰੇ ਕੇਸਾਂ ਦਾ ਬੇਸ ਪਾਇਆ ਗਿਆ ਪਟੀਸ਼ਨ ਦੇ ਵਿੱਚ। ਹੁਣ ਆਪਾਂ ਨੈਕਸਟ ਪੇਜ ਤੇ ਚੱਲਦੇ ਹਾਂ ਕਿ ਫੈਸਲਾ ਕੀ ਹੋਇਆ ਸੀਗਾ 13 ਤਰੀਕ 9ਵਾਂ ਮਹੀਨਾ 2024 ਨੂੰ। ਲਓ ਜੀ, ਤੁਹਾਡੇ ਅੱਗੇ ਫੈਸਲਾ ਆ ਗਿਆ ਹਨਾ। ਜਿਹੜੀਆਂ ਉੱਪਰ ਜੱਜਮੈਂਟਸ ਦਿੱਤੀਆਂ ਹੋਈਆਂ ਸੀਗੀਆਂ, ਉਹ ਕਿਉਂਕਿ ਇੱਕੋ ਨਾਲ ਦੀਆਂ ਸੀਗੀਆਂ, ਪਟੀਸ਼ਨ ਪਾਈਆਂ ਹੋਈਆਂ ਪਟੀਸ਼ਨਰਾਂ ਨੇ, ਉਹਨਾਂ ਨੂੰ ਕਲੱਬ ਕਰ ਲਿਆ ਹਾਈ ਕੋਰਟ ਨੇ। ਕਲੱਬ ਕਰਕੇ ਉੱਪਰ ਦਿੱਤਾ ਕਿ ਇਹ ਹੱਕਦਾਰ ਨੇ ਪੁਰਾਣੇ ਪੇ ਸਕੇਲ ਦੇ ਮੁਤਾਬਿਕ, 2016 ਦੇ ਮੁਤਾਬਿਕ, ਠੀਕ ਹੈ, ਯਾਨੀ ਕਿ 6th pay commission ਦੇ ਅਕੋਰਡਿੰਗ। ਤੇ ਲਾਸਟ ਤੇ ਮਾਣਯੋਗ ਹਾਈ ਕੋਰਟ ਨੇ ਕਿਹਾ ਕਿ ਇਹਨਾਂ ਵੱਲੋਂ ਕੋਈ ਇੰਟਰਸਟ ਵਗੈਰਾ ਦਾ ਕਲੇਮ ਨਹੀਂ ਕੀਤਾ ਗਿਆ, ਇਸ ਲਈ ਉਹਦੇ ਬਾਰੇ ਕੋਈ ਵੀ ਕੁਝ ਵੀ ਨਹੀਂ ਲਿਖਿਆ। ਤੇ ਹੁਣ ਇਹ ਨੈਕਸਟ ਆ ਹਨਾ, ਜੋ ਸਰਕਾਰ ਨੇ LPA ਪਾਈ ਸੀਗੀ, ਪੰਜਾਬ ਸਰਕਾਰ ਨੇ, ਇਹ ਕੇਸ ਹਾਰਨ ਤੋਂ ਬਾਅਦ। ਹੁਣ ਇਹ ਕੇਸ ਪੰਜਾਬ ਸਰਕਾਰ ਨੇ ਪਾਇਆ ਸੀ, ਤਾਂ ਹਾਈ ਕੋਰਟ ਨੇ ਇਹ ਕੇਸ ਸੀਗਾ ਜੋ ਸਾਰੀ ਬੇਸ ਪਾਉਣ ਤੋਂ ਬਾਅਦ ਕੈਂਸਲ ਕਰ ਦਿੱਤਾ, ਡਿਸਮਿਸ ਕਰਤਾ ਕਿ ਜੋ ਹੱਕਦਾਰ ਨੇ, ਜੋ ਫਸਟ ਬੈਂਚ ਨੇ ਫੈਸਲਾ ਕੀਤਾ ਉਹ ਬਿਲਕੁਲ ਸਹੀ ਆ, ਪਟੀਸ਼ਨਰਜ਼ ਹੱਕਦਾਰ ਨੇ ਛੇਵੇਂ ਪੇ ਕਮਿਸ਼ਨ ਨੂੰ ਲੈਣ ਦੇ, ਹਨਾ। ਤੇ ਹੁਣ ਆਪਾਂ ਨੈਕਸਟ ਚੱਲਦੇ ਹਾਂ ਵੀ ਉਸ ਤੋਂ ਬਾਅਦ ਕੀ ਬਣਿਆ। ਲਓ ਜੀ, ਹੁਣ ਸਰਕਾਰ ਪਹੁੰਚ ਗਈ ਸੁਪਰੀਮ ਕੋਰਟ। ਸੁਪਰੀਮ ਕੋਰਟ ਨੇ ਉਹੀ ਸਭ ਤੋਂ ਫਸਟ ਪੇਜ ਤੇ ਬੇਸ ਪਾਇਆ ਹਨਾ ਸਾਰੇ ਕੇਸ ਦਾ, ਵੀ ਜੋ ਕੇਸ ਦੇ ਵਿੱਚ ਕੀ ਕੀ ਹੈ, ਕੀ ਕੀ ਨਹੀਂ ਹੈ। ਤੇ ਆਪਾਂ ਨੈਕਸਟ ਪੇਜ ਤੇ ਚੱਲਦੇ ਹਾਂ ਹੁਣ। ਹੁਣ ਮਾਣਯੋਗ ਹਾਈ ਕੋਰਟ ਨੇ ਇਹ ਵੀ ਜੋ ਸਰਕਾਰ ਦੀ ਪਟੀਸ਼ਨ ਪਾਈ ਸੀਗੀ ਨਾ, SLP ਪਾਈ ਸੀ, ਉਹ ਡਿਸਮਿਸ ਕਰਤੀ ਸੀਗੀ ਕਿ ਜੋ ਕੇਸ ਹੈ ਉਹ ਡਿਸਮਿਸ ਕੀਤਾ ਜਾਂਦਾ ਹੈ, ਮਾਣਯੋਗ ਹਾਈ ਕੋਰਟ ਦੇ ਜੋ ਫੈਸਲਾ ਕੀਤਾ ਉਹ ਬਿਲਕੁਲ ਸਹੀ ਹੈ। ਜਿਹਦਾ ਮਤਲਬ ਇਹੀ ਬਣਦਾ ਕਿ ਹਨਾ ਪਟੀਸ਼ਨਰਜ਼ ਨੇ ਜੋ ਉਹ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਸੈਲਰੀ ਲੈਣ ਦੇ ਹੱਕਦਾਰ ਨੇ। ਹੁਣ ਆਪਾਂ ਨੈਕਸਟ ਚੱਲਦੇ ਹਾਂ ਵੀ ਹੁਣ ਕੀ ਚੱਲ ਰਿਹਾ। ਹੁਣ ਹਾਈ ਕੋਰਟ ਦਾ ਅਤੇ ਮਾਣਯੋਗ ਸੁਪਰੀਮ ਕੋਰਟ ਦੇ ਫੈਸਲੇ ਦੀ, ਹੈ ਨਾ, ਉਲੰਘਣਾ ਹੋਈ ਆ। ਅਤੇ ਇਹਨਾਂ ਫੈਸਲਿਆਂ ਨੂੰ ਲਾਗੂ ਕਰਾਉਣ ਦੇ ਲਈ ਜਿਹੜੇ ਪਟੀਸ਼ਨਰਸ ਸੀਗੇ, ਕਿਉਂਕਿ ਬਹੁਤ ਸਾਰੀਆਂ ਪਟੀਸ਼ਨਾਂ ਪੈਂਡਿੰਗ ਨੇ, ਹੈ ਨਾ, ਅਤੇ ਉਹਨਾਂ ਨੂੰ ਜਿੰਨੀਆਂ ਵੀ ਉਹ ਪਟੀਸ਼ਨਾਂ ਸੀਗੀਆਂ, ਉਹਨਾਂ ਨੂੰ ਹੁਣ ਸੌਰਵ ਸ਼ਰਮਾ ਦੇ ਕੇਸ ਦਾ ਹਵਾਲਾ ਦੇ ਕੇ ਹਾਈ ਕੋਰਟ ਆ ਜਿਹੜੀ ਉਹ ਡਿਸਮਿਸ ਨਹੀਂ ਕਰ ਰਹੀ, ਅਲਾਓ ਕਰ ਰਹੀ ਹੈ। ਅਤੇ 1971 ਦੇ ਰੂਲ ਦੇ ਤਹਿਤ ਸਿਵਲ ਓਰੀਜਨਲ ਕੰਟੈਂਪਟ ਪਟੀਸ਼ਨਾਂ ਜਿਹੜੀਆਂ ਕਿ ਉਹ ਪਟੀਸ਼ਨਰਾਂ ਵੱਲੋਂ ਪਾਈਆਂ ਜਾ ਰਹੀਆਂ, ਤਾਂ ਜੋ ਮਾਣਯੋਗ ਹਾਈ ਕੋਰਟ ਦਾ ਫੈਸਲਾ ਲਾਗੂ ਕਰਵਾਇਆ ਜਾ ਸਕੇ। ਇਹ ਤੁਹਾਡੇ ਅੱਗੇ ਪਟੀਸ਼ਨਾਂ ਆ ਰਹੀਆਂ ਨੇ, ਹੈ ਨਾ। ਇਹ ਕਦੋਂ ਪਾਈਆਂ ਸੀ ਅਤੇ ਇਹਨਾਂ ਦੀ ਡੇਟ ਕੀ ਕੀ ਲੱਗ ਰਹੀ? 6/2 ਲੱਗੀ, ਹੈ ਨਾ। ਇਸ ਤੋਂ ਬਾਅਦ 14/2 ਲੱਗੀ। ਇਹਨਾਂ ਨੂੰ ਅਰਜੈਂਟ 'ਚ ਰੱਖਿਆ ਜਾ ਰਿਹਾ। ਤੁਸੀਂ ਪੜ੍ਹੋ, ਦੇਖੋ ਧਿਆਨ ਨਾਲ। ਜੋ ਸੈਕਿੰਡ ਪੇਸ਼ੀ ਸੀਗੀ, ਉਹਦੇ ਵਿੱਚ ਸਰਕਾਰ ਨੂੰ ਜੋ ਕਿ ਹਾਈ ਕੋਰਟ ਨੇ ਝਾੜ ਪਾਈ ਸੀ ਕਿ ਪਿਛਲੇ ਔਡਰ ਦੇ ਵਿੱਚ ਵੀ ਤੁਹਾਨੂੰ ਓਪਰਚੁਨਿਟੀ ਦਿੱਤੀ ਗਈ ਸੀ ਕਿ ਉਹ ਕੰਪਲਾਈ ਕੀਤਾ ਜਾਵੇ ਔਡਰ ਦੇ ਨਾਲ, ਜੋ ਕਿ ਰਿਟ ਪਟੀਸ਼ਨ 'ਤੇ ਪਾਸ ਕੀਤਾ ਗਿਆ ਸੀ, ਅਤੇ 6/2 ਨੂੰ ਇਹ ਪੇਸ਼ੀ ਦਾ ਜੋ ਦਿੱਤਾ ਜਾਵੇ ਕੀ ਸਿੱਟਾ ਨਿਕਲਿਆ, ਹੈ ਨਾ, ਅਤੇ ਨਹੀਂ ਤਾਂ ਜੋ ਕੰਸਰਨਡ ਅਧਿਕਾਰੀ ਆ ਉਹਨੂੰ 50,000 ਦਾ ਜੁਰਮਾਨਾ ਆਪਣੀ ਜੇਬ 'ਚੋਂ ਦੇਣਾ ਪਊਗਾ। ਇੱਕ ਫਿਰ ਇਸ ਤੋਂ ਬਾਅਦ ਇਹਦੀ 14/2 ਪੇਸ਼ੀ ਪੈ ਗਈ ਸੀਗੀ ਅਤੇ ਇਸ ਤੋਂ ਬਾਅਦ ਇਹ ਡੇਟ ਇਹਦੀ ਪੇਸ਼ੀ ਹੈਗੀ ਆ 6/3। ਅਤੇ ਹੁਣ ਆਪਾਂ ਨੈਕਸਟ ਚੱਲਦੇ। ਇਹ ਵੀ ਸੇਮ ਆ, ਕੰਟੈਂਪਟ ਪਟੀਸ਼ਨ ਪਾਈ ਗਈ ਹੈ, ਹੈ ਨਾ, ਪਟੀਸ਼ਨਰਾਂ ਵੱਲੋਂ ਕਿ ਸਾਡਾ ਜੋ ਅਦਾਲਤ ਦਾ ਫੈਸਲਾ ਸੀ ਉਹ ਸਾਡੇ 'ਤੇ ਲਾਗੂ ਨਹੀਂ ਹੋਇਆ, ਸਾਨੂੰ ਸਿਕਸਥ ਪੇ ਕਮਿਸ਼ਨ ਨਹੀਂ ਦਿੱਤਾ ਗਿਆ। ਅਤੇ ਇਹਦੀ ਵੀ ਪੇਸ਼ੀ, ਹੈ ਨਾ, 14/2 ਰੱਖ ਲਈ ਸੀ, ਜਿਸ 'ਤੇ ਸਰਕਾਰ ਨੇ ਦੋ ਐਫੀਡੇਵਿਟ ਪੇਸ਼ ਕੀਤੇ ਸੀਗੇ। ਅਤੇ ਆਪਾਂ ਹੁਣ ਨੈਕਸਟ ਚੱਲਦੇ ਹਾਂ। ਹੁਣ ਜਿਹੜੀ 14/2 ਨੂੰ ਪੇਸ਼ੀ ਸੀਗੀ, ਇਹ ਕਈ ਕੇਸ ਸੀਗੇ, ਉੱਪਰ ਇਹਨਾਂ ਦੀ ਸਾਰਿਆਂ ਦਾ ਨੰਬਰ ਦਿੱਤਾ ਹੋਇਆ, ਤੁਸੀਂ ਇਹਨਾਂ ਨੂੰ ਇਕੱਲੇ ਇਕੱਲੇ ਨੂੰ ਵੀ ਸਰਚ ਕਰ ਸਕਦੇ ਹੋ। ਪਰ ਇਹਨਾਂ ਸਾਰਿਆਂ ਦਾ ਸਿੱਟਾ ਇੱਕੋ ਹੀ ਹੈ, ਕਿਉਂਕਿ ਹਾਈ ਕੋਰਟ ਨੇ ਫਾਈਲਾਂ ਨੂੰ ਕਲੱਬ ਕਰ ਲਿਆ ਅਤੇ ਇਹਨਾਂ ਤੋਂ ਇਹ ਫੈਸਲਾ ਇਕੱਠਾ ਹੀ ਹੋ ਰਿਹਾ, ਹੈ ਨਾ। ਅਤੇ ਸਰਕਾਰ ਨੇ ਇਹ ਲਾਸਟ ਪੇਸ਼ੀ 'ਤੇ ਤੁਸੀਂ ਪੜ੍ਹੋਗੇ, ਤਿੰਨ ਵੱਖ-ਵੱਖ ਸ਼ੋਰਟ ਐਫੀਡੇਵਿਟ ਦਿੱਤੇ ਗਏ ਨੇ ਸਰਕਾਰ ਵੱਲੋਂ, ਹੈ ਨਾ, ਇਹਨਾਂ ਕੇਸਾਂ ਦੇ ਵਿੱਚ। ਸਰਕਾਰ ਵੱਲੋਂ 10 ਦਿਨਾਂ ਦਾ ਸਮਾਂ ਮੰਗਿਆ ਗਿਆ ਕਿ ਅਸੀਂ 12/2/25 ਨੂੰ ਜਿਹੜੀ ਉਹ ਰਿਵਿਊ ਪਟੀਸ਼ਨ ਫਾਈਲ ਕਰਤੀ ਆ ਅਤੇ ਉਦੋਂ ਤੱਕ ਅਸੀਂ ਜੋ ਕੰਪਲਾਈ ਦਾ ਔਡਰ ਦਾ ਉਹ ਨਹੀਂ ਦੇ ਸਕਦੇ, ਹੈ ਨਾ, ਅਤੇ ਸਾਨੂੰ ਇੱਕ ਮੌਕਾ ਹੋਰ ਦਿੱਤਾ ਜਾਵੇ। ਅਤੇ ਹਾਈ ਕੋਰਟ ਨੇ ਕਿਹਾ ਕਿ ਠੀਕ ਹੈ, ਤੁਹਾਨੂੰ ਮੌਕਾ ਦਿੱਤਾ ਜਾਂਦਾ, ਅਤੇ ਜੇਕਰ ਉਹ ਤੁਹਾਡੀ ਪਟੀਸ਼ਨ ਰੱਦ ਹੁੰਦੀ ਆ ਅਤੇ ਤੁਸੀਂ 6/3 ਨੂੰ ਇੱਥੇ ਪੇਸ਼ ਨਹੀਂ ਕਰਦੇ ਕੰਪਲਾਈ ਔਡਰ, ਤਾਂ ਜਿਹੜੇ ਰਿਸਪੋਂਡੈਂਟ ਨੇ, ਯਾਨੀ ਕਿ ਸਰਕਾਰ ਆ, ਉਹ ਵੀਡੀਓ ਕਾਨਫਰੈਂਸਿੰਗ ਜ਼ਰੀਏ ਨੈਕਸਟ ਡੇਟ 'ਤੇ ਖੁਦ ਹਾਜ਼ਰ ਹੋਏਗੀ, ਹੈ ਨਾ। ਅਤੇ ਹੁਣ ਇਹ ਸੀਗੇ ਹੁਣ ਤੱਕ ਦੇ ਸਾਰੇ ਕੇਸ। ਇਹਨਾਂ ਵਿੱਚ ਤੁਹਾਨੂੰ ਮੈਂ ਬਰੀਫਲੀ ਸਮਝਾਤਾ ਵੀ ਹੁਣ ਕੀ ਸਥਿਤੀ 'ਤੇ ਚੱਲ ਰਿਹਾ। ਜਿਹੜਾ ਸੁਪਰੀਮ ਕੋਰਟ ਦੇ ਕੇਸ ਦੀ ਨੈਕਸਟ ਡੇਟ ਆ, ਉਹ 6/3 ਪਾਈ ਗਈ ਸੁਣਨ ਦੇ ਵਿੱਚ ਆਇਆ ਜੋ, ਹੈ ਨਾ, ਪਰ ਆਪਣੇ ਕੋਲ ਉਹਦਾ ਹਜੇ ਤੱਕ ਕੇਸ ਨੰਬਰ ਨਹੀਂ ਆਇਆ। ਜੇ ਤੁਹਾਡੇ ਕੋਲ ਵਿੱਚੋਂ ਕਿਸੇ ਕੋਲ ਵੀ ਉਹਦਾ ਕੇਸ ਨੰਬਰ ਤੁਹਾਨੂੰ ਮਿਲਦਾ, ਤਾਂ ਤੁਸੀਂ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰੋ, ਹੈ ਨਾ, ਤਾਂ ਜੋ ਸਾਰਿਆਂ ਨੂੰ ਪਤਾ ਲੱਗ ਸਕੇ। ਬਟ ਪੋਸੀਬਿਲਿਟੀ ਇਹੀ ਆ ਵੀ ਉਹ ਕੇਸ ਵੀ ਬਹੁਤ ਜਲਦੀ ਰੱਦ ਹੋ ਜਾਏਗਾ, ਹੈ ਨਾ। ਬਟ ਇੱਧਰੋਂ ਸਰਕਾਰ ਜੋ ਰੂਲਸ ਆ ਉਹ ਅਮੈਂਡਮੈਂਟ ਕਰੀ ਜਾਂਦੀ ਆ, ਅਤੇ ਜੋ ਨੈਕਸਟ ਬੰਦੇ ਨੇ, ਹੈ ਨਾ, ਉਹਨਾਂ ਦੇ ਤਾਂ ਓਬਵੀਅਸਲੀ ਗੱਲ ਆ ਵੀ ਉਹ ਸੱਤਵਾਂ ਹੀ ਲਾ ਕੇ ਰਾਜੀ ਆ ਸਰਕਾਰ। ਪਰ ਇਕੱਲਾ ਮੈਨੂੰ ਨਹੀਂ ਲੱਗਦਾ ਵੀ ਸਰਕਾਰ ਕੋਰਟ 'ਚ ਦੇ ਅੱਗੇ ਅੱਗੇ ਵਧੀ ਜਾਏਗੀ, ਵਧੀ ਜਾਏਗੀ, ਇੱਦਾਂ ਹੀ ਚੱਲਦਾ ਰਹੇਗਾ, ਬਟ ਕੋਰਟ 'ਚ ਹਾਰੀ ਜਾਏਗੀ ਸਰਕਾਰ, ਕਿਉਂਕਿ ਸਰਕਾਰ ਦੀ ਰੀੜ੍ਹ ਦੀ ਹੱਡੀ ਦੇ ਮਣਕੇ ਨੇ ਜੋ ਉਹ ਟੁੱਟ ਚੁੱਕੇ ਨੇ। ਹਿੱਲਣਾ ਨਹੀਂ ਆਪਾਂ ਕਹਿ ਸਕਦੇ, ਉਹ ਬਿਲਕੁਲ ਹੀ ਟੁੱਟ ਚੁੱਕੇ ਨੇ। ਸਰਕਾਰ ਕੋਲ ਹੁਣ ਕੋਈ ਰਾਸਤਾ ਨਹੀਂ ਬਚਦਾ। ਇੱਕ ਰਿਵਿਊ ਪਟੀਸ਼ਨ ਆ ਅਤੇ ਇਸ ਤੋਂ ਬਾਅਦ ਇੱਕ ਹੋਰ ਸਰਕਾਰ ਕੇਸ ਪਾ ਸਕਦੀ ਆ। ਸਰਕਾਰ ਯਾਨੀ ਕਿ ਲਮਕਾਉਣਾ ਚਾਹੁੰਦੀ ਆ ਕੇਸ ਨੂੰ ਅਤੇ ਆਪਾਂ ਨੂੰ ਜੋ ਛੇਵੇਂ ਪੇ ਕਮਿਸ਼ਨ ਦੇ ਲਾਭ ਨੇ, ਉਹ ਸਰਕਾਰ ਨਹੀਂ ਦੇਣਾ ਚਾਹੁੰਦੀ। ਬਟ ਆਪਾਂ ਪੋਸੀਬਿਲਿਟੀ ਕਹਿ ਸਕਦੇ ਹਾਂ ਕਿ ਆਪਣੇ ਹੱਕ 'ਚ ਜੋ ਲੀਗਲ ਆ, ਜੋ ਕਾਨੂੰਨੀ ਪੱਖ ਆ, ਉਹ ਤਾਂ ਬਿਲਕੁਲ ਪੂਰੀ ਤਰ੍ਹਾਂ ਕੇ ਖੜ੍ਹ ਚੁੱਕਿਆ ਹੈ ਨਾ। ਅਤੇ ਹੁਣ ਆਪਣੇ ਦਬਾਅ ਬਣਾਉਣਾ ਸਰਕਾਰ 'ਤੇ, ਕੋਰਟ ਜਰੀਏ ਤਾਂ ਪੂਰਾ ਬਣ ਚੁੱਕਿਆ, ਵੱਧ ਤੋਂ ਵੱਧ ਬਣ ਚੁੱਕਿਆ ਹੈ ਨਾ। ਇੱਕ ਵੀ ਕੇਸ ਸਰਕਾਰ ਨਹੀਂ ਜਿੱਤੀ ਅਤੇ ਰਿਵਿਊ ਪਟੀਸ਼ਨ ਵੀ ਹੋ ਹੀ ਨਹੀਂ ਸਕਦਾ ਵੀ ਸਰਕਾਰ ਜਿੱਤੇ, ਕਿਉਂਕਿ ਜੋ ਪਹਿਲੇ ਜੱਜ ਹੁੰਦੇ ਨੇ ਉਹ ਵੀ ਬਹੁਤ ਜ਼ਿਆਦਾ ਸੂਝ-ਬੂਝ ਨਾਲ ਫੈਸਲੇ ਕਰਦੇ ਨੇ। 99% ਚਾਂਸਿਸ ਇਹੀ ਹੁੰਦੇ ਨੇ ਵੀ ਸੇਮ ਉਹੀ ਫੈਸਲਾ ਰਹਿਣਾ ਹੁੰਦਾ। ਬਹੁਤ ਰੇਅਰ ਚਾਂਸਿਸ ਹੁੰਦੇ ਨੇ, ਕਿਉਂਕਿ ਹੁਣ ਤਾਂ ਪੰਜ ਵਾਰ ਡਿਸਮਿਸ ਹੋ ਗਈ ਹੈ ਨਾ। ਹੁਣ ਇਹਨਾਂ ਕੇਸਾਂ ਦੀ 6/3 ਦੀ ਹੀਅਰਿੰਗ ਆ, ਆਪਾਂ ਦੇਖਦੇ ਹਾਂ ਵੀ ਉਹਨਾਂ ਦੇ ਵਿੱਚ ਕੀ ਬਣਿਆ, ਫਿਰ ਆਪਾਂ ਦੁਬਾਰਾ ਫਿਰ ਵੀਡੀਓ ਪਾਵਾਂਗੇ ਅਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਤੇ ਪੋਸੀਬਿਲਿਟੀ ਇਹ ਆ ਹੈ ਨਾ ਵੀ 2026 ਦੇ ਲਾਸਟ ਦੇ ਵਿੱਚ ਜੋ ਅੱਠਵਾਂ ਪੇ ਸਕੇਲ ਸੈਂਟਰ ਦੇ ਵਿੱਚ ਲੱਗ ਜੂਗਾ ਅਤੇ ਉਹ ਆਪਣੇ 'ਤੇ ਲੱਗੂਗਾ ਜਾਂ ਨਾ। ਜੇ ਛੇਵਾਂ ਨਹੀਂ ਲਾਉਂਦੀ ਪੰਜਾਬ ਸਰਕਾਰ ਅਤੇ ਆਪਣੇ 'ਤੇ ਅੱਠਵਾਂ ਲੱਗੂਗਾ ਜਾਂ ਨਹੀਂ ਲੱਗੂਗਾ, ਸਰਕਾਰ ਲਾਏਗੀ ਜਾਂ ਨਹੀਂ ਲਾਏਗੀ, ਇਹਦਾ ਜਵਾਬ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੇਵਾਂਗੇ। ਅਜਿਹੀਆਂ ਹੀ ਹੋਰ ਵੀਡੀਓਜ਼ ਦੇਖਣ ਦੇ ਲਈ ਅਤੇ ਸਾਡੇ ਚੈਨਲ ਨਾਲ ਤੁਸੀਂ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਕੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰੋ। ਅਤੇ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ ਵੀ ਪਿਛਲੀ ਵੀਡੀਓ ਦੇ ਵਿੱਚ ਆਪਾਂ ਸਿਰਫ ਸਲਾਹ ਦਿੱਤੀ ਸੀ ਕਿ ਤੁਸੀਂ ਸੱਤਵੇਂ ਪੇ ਸਕੇਲ ਦੇ ਪੂਰੇ ਬੈਨੀਫਿਟ ਲੈਣ ਦੇ ਲਈ ਵੀ ਕੇਸ ਪਾ ਸਕਦੇ ਹੋ, ਬਟ ਮੈਂ ਇਹ ਕਿਤੇ ਵੀ ਨਹੀਂ ਕਿਹਾ ਕਿ ਤੁਸੀਂ ਕੇਵਲ ਸੱਤਵੇਂ ਲਈ ਪਾਓ। ਵੱਧ ਤੋਂ ਵੱਧ ਆਪਣਾ ਜ਼ੋਰ, ਆਪਣਾ ਗੋਲ ਰੱਖੋ ਕਿ ਛੇਵਾਂ ਪੇ ਕਮਿਸ਼ਨ ਹੀ ਤੁਹਾਨੂੰ ਮਿਲੇ, ਕਿਉਂਕਿ ਸਭ ਤੋਂ ਵੱਧ ਬੈਨੀਫਿਟ ਆਪਾਂ ਨੂੰ ਇਹੀ ਆ। ਉਹਦੇ ਵਿੱਚ ਜਿਹੜੇ ਕੁਝ ਵਿਦਿਆਰਥੀ ਸੀ, ਉਹਨਾਂ ਨੂੰ ਸਮਝਣ 'ਚ ਦਿੱਕਤ ਲੱਗ ਗਈ। ਮੈਂ ਕਿਹਾ ਸੀ ਕਿ ਜਦੋਂ ਆਪਣੇ 'ਤੇ ਛੇਵਾਂ ਲੱਗ ਗਿਆ ਤਾਂ ਆਪਾਂ ਪੰਜਾਬ ਦੇ ਟੋਟਲ 5 ਲੱਖ ਮੁਲਾਜ਼ਮ ਹੋ ਜਾਂਗੇ ਅਤੇ ਆਪਾਂ ਫਿਰ ਸੱਤਵੇਂ ਪੇ ਕਮਿਸ਼ਨ ਦੇ ਲਈ ਲੜਾਂਗੇ, ਪੰਜਾਬ ਦੇ ਸੱਤਵੇਂ ਲਈ, ਜੋ ਕਿ ਪੰਜਾਬ ਦਾ ਹੋਊਗਾ। ਮੈਂ ਸੈਂਟਰ ਦੇ ਸੱਤਵੇਂ ਦੀ ਗੱਲ ਨਹੀਂ ਸੀ ਕੀਤੀ, ਪੰਜਾਬ ਦਾ ਸੱਤਵਾਂ ਹੋਊਗਾ, ਕਿਉਂਕਿ ਉਹ ਤਾਂ ਓਬਵੀਅਸਲੀ ਗੱਲ ਆ ਵੀ ਤਨਖਾਹਾਂ ਦੇ ਵਿੱਚ ਬਹੁਤ ਜ਼ਿਆਦਾ ਬੜ੍ਹੋਤਰੀ ਹੋਏਗੀ ਅਤੇ ਉਹ ਵੀ ਹੁਣ 2026 ਦੇ ਵਿੱਚ ਕੰਪਲੀਟ ਹੋ ਰਿਹਾ, ਯਾਨੀ ਕਿ ਪੰਜਾਬ ਦਾ ਵੀ ਸੱਤਵਾਂ ਪੇ ਕਮਿਸ਼ਨ ਬਣ ਸਕਦਾ, ਕਦੋਂ ਵੀ ਪੇ ਕਮਿਸ਼ਨ ਬੈਠ ਸਕਦਾ। ਬਟ ਸਰਕਾਰ ਦੀ ਵਿੱਤੀ ਹਾਲਤ ਆ ਜੋ ਮਾੜੀ ਆ, ਕਹਿ ਨਹੀਂ ਸਕਦੇ ਆਪਾਂ। ਸਰਕਾਰ ਹੋ ਸਕਦਾ ਵੀ 2026 ਦੇ ਵਿੱਚ ਜਾਂਦੀ ਜਾਂਦੀ ਕਹਿ ਦੇ ਕਿ ਅਸੀਂ ਬਿਠਾ ਰਹੇ ਹਾਂ, ਬਟ ਲਾਗੂ ਨਾ ਕਰੇ। ਸੋ ਸਾਰਿਆਂ ਦਾ ਧੰਨਵਾਦ ਜੀ, ਚੈਨਲ ਨਾਲ ਜੁੜੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਅਤੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰੋ। Thank you.